ਹਲਕਾ ਆਦਮਪੁਰ ਦੇ ਸ਼ਹਿਰ ਭੋਗਪੁਰ ਵਿਖੇ ਚੱਲ ਰਹੀ Sugar Mill ਨਾਲ ਲੋਕ ਪਰੇਸ਼ਾਨ ਹੋ ਚੁੱਕੇ ਹਨ। ਉਹਨਾਂ ਦਾ ਕਹਿਣਾ ਹੈ ਕਿ Sugar Mill ਤੋਂ ਨਿਕਲਦੀ ਧੂੰਏਂ ਦੀ ਕਾਲੀ ਸੁਆਹ ਨੇ ਸ਼ਹਿਰ ਤੇ ਇਲਾਕੇ ਦੇ ਲੋਕਾਂ ਦਾ ਜਿਉਣਾ ਬੇਹਾਲ ਕਰ ਦਿੱਤਾ ਹੈ। ਲੋਕ ਨਾ ਤੇ ਬਾਹਰ ਬੈਠ ਸਕਦੇ ਹਨ ਤੇ ਨਾ ਹੀ ਕੱਪੜੇ ਸੁੱਕਣੇ ਪਾ ਸਕਦੇ ਹਨ ਅਤੇ ਘਰ ਵਿੱਚ ਵੀ ਕਾਲਕ ਡਿੱਗਦੀ ਰਹਿੰਦੀ ਹੈ, ਜਿਸ ਨੂੰ ਲੈ ਕੇ ਹੁਣ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਵੱਲੋਂ ਜੋ ਹੈ ਪਹਿਲ ਦੇ ਆਧਾਰ ਤੇ ਫੈਸਲੇ ਕੀਤੇ ਜਾਣਗੇ। ਲੇਕਿਨ ਉਸ ਤੋਂ ਪਹਿਲਾਂ ਜੋ ਤਸਵੀਰਾਂ ਸਾਹਮਣੇ ਆਈਆਂ, ਅੱਜ ਐਮਐਲਏ ਸੁਖਵਿੰਦਰ ਕੋਟਲੀ ਤੇ ਨਾਲ ਹੀ ਨਾਲ ਇਲਾਕੇ ਦੇ ਬਾਕੀ ਲੋਕ ਜੀਐਮ ਨੂੰ ਮਿਲਣ ਗਏ, ਜੀਐਮ ਨਾਲ ਗੱਲ ਕੀਤੀ ਗਈ, ਲੇਕਿਨ ਉਹਨਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ, ਉਲਟਾ ਅਪਸ਼ਬਦ ਬੋਲੇ। ਮਾਮਲਾ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਕੋਲ ਲੈ ਕੇ ਜਾਵਾਂਗਾ। ਇਹ ਬੋਲ ਸਨ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਦੇ ਇਸ ਪੂਰੇ ਮਾਮਲੇ ਦੇ ਉੱਤੇ ਅਤੇ ਉਹਨਾਂ ਨੇ ਇਹ ਆਸ਼ਵਾਸਨ ਦਿਲਵਾਇਆ ਹੈ ਕਿ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਕੋਲ ਇਸ ਮਾਮਲੇ ਨੂੰ ਲੈ ਕੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇਸੇ ਮਾਮਲੇ ਨੂੰ ਲੈ ਕੇ ਹੁਣ ਛੱਬੀ ਦਸੰਬਰ ਨੂੰ ਗਿਆਰਾਂ ਵਜੇ ਭੋਗਪੁਰ ਦੀ Sugar Mill ਦੇ ਸਾਹਮਣੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਅਤੇ ਹੋਰਨਾਂ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਹਲਕਾ ਆਦਮਪੁਰ ਦੇ ਸ਼ਹਿਰ ਭੋਗਪੁਰ ਵਿਖੇ ਚੱਲ ਰਹੀ Sugar Mill ਨਾਲ ਲੋਕ ਪਰੇਸ਼ਾਨ ਹੋ ਚੁੱਕੇ ਹਨ। ਉਹਨਾਂ ਦਾ ਕਹਿਣਾ ਹੈ ਕਿ Sugar Mill ਤੋਂ ਨਿਕਲਦੀ ਧੂੰਏਂ ਦੀ ਕਾਲੀ ਸੁਆਹ ਨੇ ਸ਼ਹਿਰ ਤੇ ਇਲਾਕੇ ਦੇ ਲੋਕਾਂ ਦਾ ਜਿਉਣਾ ਬੇਹਾਲ ਕਰ ਦਿੱਤਾ ਹੈ। ਲੋਕ ਨਾ ਤੇ ਬਾਹਰ ਬੈਠ ਸਕਦੇ ਹਨ ਤੇ ਨਾ ਹੀ ਕੱਪੜੇ ਸੁੱਕਣੇ ਪਾ ਸਕਦੇ ਹਨ ਅਤੇ ਘਰ ਵਿੱਚ ਵੀ ਕਾਲਕ ਡਿੱਗਦੀ ਰਹਿੰਦੀ ਹੈ, ਜਿਸ ਨੂੰ ਲੈ ਕੇ ਹੁਣ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਵੱਲੋਂ ਜੋ ਹੈ ਪਹਿਲ ਦੇ ਆਧਾਰ ਤੇ ਫੈਸਲੇ ਕੀਤੇ ਜਾਣਗੇ। ਲੇਕਿਨ ਉਸ ਤੋਂ ਪਹਿਲਾਂ ਜੋ ਤਸਵੀਰਾਂ ਸਾਹਮਣੇ ਆਈਆਂ, ਅੱਜ ਐਮਐਲਏ ਸੁਖਵਿੰਦਰ ਕੋਟਲੀ ਤੇ ਨਾਲ ਹੀ ਨਾਲ ਇਲਾਕੇ ਦੇ ਬਾਕੀ ਲੋਕ ਜੀਐਮ ਨੂੰ ਮਿਲਣ ਗਏ, ਜੀਐਮ ਨਾਲ ਗੱਲ ਕੀਤੀ ਗਈ, ਲੇਕਿਨ ਉਹਨਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ, ਉਲਟਾ ਅਪਸ਼ਬਦ ਬੋਲੇ। ਮਾਮਲਾ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਕੋਲ ਲੈ ਕੇ ਜਾਵਾਂਗਾ। ਇਹ ਬੋਲ ਸਨ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਦੇ ਇਸ ਪੂਰੇ ਮਾਮਲੇ ਦੇ ਉੱਤੇ ਅਤੇ ਉਹਨਾਂ ਨੇ ਇਹ ਆਸ਼ਵਾਸਨ ਦਿਲਵਾਇਆ ਹੈ ਕਿ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਕੋਲ ਇਸ ਮਾਮਲੇ ਨੂੰ ਲੈ ਕੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇਸੇ ਮਾਮਲੇ ਨੂੰ ਲੈ ਕੇ ਹੁਣ ਛੱਬੀ ਦਸੰਬਰ ਨੂੰ ਗਿਆਰਾਂ ਵਜੇ ਭੋਗਪੁਰ ਦੀ Sugar Mill ਦੇ ਸਾਹਮਣੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਅਤੇ ਹੋਰਨਾਂ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। Bureau report, Dainik Savera T V.